ਇੰਡੀਅਨ ਟੀਵੀ news Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ news Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅੱਜ ਮਿਤੀ 4/2024 ਨੂੰ ਖਾਟੂ ਸ਼ਾਮ ਮੰਦਿਰ, ਸਮਰਾਲਾ ਰੋਡ, ਖੰਨਾ ਵਿਖੇ ਹਰ ਐਤਵਾਰ ਸ਼ਬਦ ਕੀਰਤਨ ਖਾਟੂ ਸ਼ਾਮ ਅਲੱਗ-ਅਲੱਗ ਭਜਨਾਂ ਦੁਆਰਾ ਸੰਗਤ ਨੂੰ ਨਿਹਾਲ ਕੀਤਾ ਗਿਆ। ਖਾਟੂ ਸ਼ਾਮ ਜੀ ਦਾ ਮੰਦਿਰ ਬਹੁਤ ਹੀ ਸੁੰਦਰ ਹੈ, ਇਸ ਲਈ ਸੰਗਤਾਂ ਨੂੰ ਬੇਨਤੀ ਕਿ ਇਸ ਮੰਦਿਰ ਦੇ ਦਰਸ਼ਨ ਕਰੋ। ਲੁਧਿਆਣਾ ਤੋਂ ਵੈਲਫੇਅਰ ਸੁਸਾਇਟੀ ਖੰਨਾ ਹਾਜ਼ਰ ਸਨ।
जय श्री श्याम जी। सभी श्याम प्रेमियों को जय श्री श्याम। मैं सुनील गुप्ता, ਸੇਵਾਦਾਰ ਖਾਟੂ ਧਾਮ ਖੰਨਾ। ਇਹ ਖਾਟੂ ਧਾਮ ਖੰਨਾ ਖੰਨੇ ਤੋਂ 4 ਕਿਲੋਮੀਟਰ ਦੂਰ ਸਮਰਾਲਾ ਰੋਡ ਤੇ। ਜਦੋਂ ਖੰਨੇ ਤੋਂ ਆਪਾਂ ਸਮਰਾਲੇ ਨੂੰ ਜਾਈਏ ਤਾਂ ਉੱਥੇ ਖਾਟੂ ਮੰਦਿਰ ਖਾਟੂ ਧਾਮ ਖੰਨਾ ਦੇ ਨਾਮ ਤੇ ਸਥਿਤ ਹੈ। ਖਾਟੂ ਬਾਬਾ ਕਲਯੁਗ ਦਾ ਦੇਵ। ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਕਿ ਖਾਟੂ ਬਾਬਾ ਨੇ ਭਗਵਾਨ ਕ੍ਰਿਸ਼ਨ ਨੂੰ ਮਹਾਭਾਰਤ ਦੇ ਯੁੱਧ ਦੇ ਟਾਈਮ ਦੇ ਵਿੱਚ ਜਦੋਂ ਭਗਵਾਨ ਕ੍ਰਿਸ਼ਨ ਨੇ ਖਾਟੂ ਜੀ ਤੋਂ ਸ਼ੀਸ਼ ਦਾ ਦਾਨ ਮੰਗਿਆ ਤਾਂ ਬਾਬਾ ਸ਼ਾਮ ਨੇ ਆਪਣਾ ਸ਼ੀਸ਼ ਦਾ ਦਾਨ ਭਗਵਾਨ ਕ੍ਰਿਸ਼ਨ ਦੀ ਝੋਲੀ 'ਚ ਪਾਤਾ। ਭਗਵਾਨ ਕ੍ਰਿਸ਼ਨ ਨੇ ਆਸ਼ੀਰਵਾਦ ਦਿੱਤਾ ਬਾਬਾ ਸ਼ਾਮ ਨੂੰ ਵੀ ਕਲਯੁਗ ਦਾ ਦੇਵ ਦੇ ਨਾਮ ਤੇ ਤੁਹਾਨੂੰ ਜਾਣਿਆ ਜਾਏਗਾ ਔਰ ਮੇਰੇ ਨਾਮ ਦੇ ਨਾਲ ਜਾਣਿਆ ਜਾਏਗਾ। ਤਾਂ ਭਗਵਾਨ ਕ੍ਰਿਸ਼ਨ ਨੇ ਬਾਬਾ ਸ਼ਾਮ ਨੂੰ ਆਪਣਾ ਨਾਮ ਦਿੱਤਾ ਸ਼ਾਮ। ਉਸ ਤੋਂ ਬਾਅਦ ਬਾਬਾ ਸ਼ਾਮ ਦਾ ਦਰਬਾਰ ਬਣਿਆ, ਮੰਦਿਰ ਬਣਿਆ ਖਾਟੂ ਜੀ ਰਾਜਸਥਾਨ ਦੇ ਵਿੱਚ। ਅੱਜ ਹਰ ਘਰ ਦੇ ਵਿੱਚ ਬਾਬਾ ਦੀ ਪੂਜਾ ਹੋ ਰਹੀ ਹੈ, ਜੈ ਜੈਕਾਰ ਹੋ ਰਹੀ ਹੈ। ਸਾਡਾ ਖਾਟੂ ਧਾਮ ਖੰਨਾ, ਇੱਥੇ ਹਰ ਐਤਵਾਰ ਨੂੰ ਕੀਰਤਨ ਹੁੰਦਾ, ਐਵਰੀ ਸੰਡੇ 3 ਤੋਂ 6 ਸਰਦੀਆਂ 'ਚ, 4 ਤੋਂ 7 ਗਰਮੀਆਂ 'ਚ। ਇਸ ਤੋਂ ਇਲਾਵਾ ਹਰ ਇਕਾਦਸ਼ੀ ਨੂੰ ਕੀਰਤਨ ਹੁੰਦਾ ਹੈ। ਹਰ ਇਕਾਦਸ਼ੀ ਨੂੰ ਸਾਰੀ ਸੰਗਤ ਲਈ ਲੰਗਰ ਪ੍ਰਸ਼ਾਦ ਦਾ ਇੰਤਜ਼ਾਮ ਖਾਟੂ ਧਾਮ ਸੁਸਾਇਟੀ ਵੱਲੋਂ ਕੀਤਾ ਜਾਂਦਾ ਹੈ। ਤਾਂ ਸਾਰੇ ਸੰਗਤਾਂ ਨੂੰ ਹੁੰਮ ਹੁਮਾ ਕੇ ਹੱਥ ਜੋੜ ਕੇ ਬੇਨਤੀ ਹੈ ਵੀ ਇੱਕ ਵਾਰ ਖਾਟੂ ਧਾਮ ਖੰਨਾ ਜ਼ਰੂਰ ਆਓ, ਆਪਣੇ ਮੂੰਹ ਮੰਗੀਆਂ ਮੁਰਾਦਾਂ ਪੂਰੀਆਂ ਕਰੋ। ਹਰ ਇਕਾਦਸ਼ੀ ਨੂੰ ਸਵੇਰੇ 5 ਵਜੇ ਸਮਰਾਲਾ ਚੌਂਕ ਤੋਂ ਖਾਟੂ ਧਾਮ ਖੰਨਾ ਤੱਕ ਪੈਦਲ ਨਿਸ਼ਾਨ ਯਾਤਰਾ ਚੱਲਦੀ ਹੈ। ਇਸ ਤੋਂ ਇਲਾਵਾ ਦੋ ਯਾਤਰਾ ਬੜੀਆਂ, ਇੱਕ ਯਾਤਰਾ ਵਿਸ਼ਵਨਾਥ ਮੰਦਿਰ ਚੋਂ ਚੱਲਦੀ ਹੈ ਸਾਡੀ, ਜਿਹੜੀ ਮਾਰਚ ਚੱਲ ਗਈ 17 ਮਾਰਚ ਨੂੰ ਫਾਗੁਨ ਦੀ ਯਾਤਰਾ। ਉਸ ਤੋਂ ਬਾਅਦ ਬਾਬਾ ਦੇ ਜਨਮ ਉਤਸਵ ਜਿਹੜਾ ਕਿ ਤਕਰੀਬਨ ਨਵੰਬਰ 'ਚ ਹੁੰਦਾ ਹੈ, ਉਹਦੀ ਵੀ ਇੱਕ ਵਿਸ਼ਾਲ ਨਿਸ਼ਾਨ ਯਾਤਰਾ ਖੰਨੇ ਸ਼ਹਿਰ 'ਚ ਚੱਲਦੀ ਹੈ। ਵਿਸ਼ਵਨਾਥ ਮੰਦਿਰ ਨਈ ਆਬਾਦੀ ਚੋਂ ਚੱਲ ਕੇ ਸਾਰੇ ਸ਼ਹਿਰ ਦੀ ਪਰਿਕਰਮਾ ਕਰਦੇ ਹੋਏ ਹਜ਼ਾਰਾਂ ਸ਼ਰਧਾਲੂ ਆਪਣੇ ਹੱਥ 'ਚ ਨਿਸ਼ਾਨ ਲੈ ਕੇ ਬਾਬਾ ਦਾ ਗੁਣਗਾਨ ਜੈਕਾਰ ਕਰਦੇ ਹੋਏ ਖਾਟੂ ਧਾਮ ਖੰਨਾ 'ਚ ਪਹੁੰਚਦੇ ਨੇ, ਆਪਣੇ ਮੂੰਹ ਮੰਗੀਆਂ ਮੁਰਾਦਾਂ ਪਾਉਂਦੇ ਨੇ ਔਰ ਬਾਬਾ ਨੂੰ ਆਪਣਾ ਨਿਸ਼ਾਨ ਅਰਪਣ ਕਰਦੇ ਨੇ।
ਇਹ ਖਾਟੂ ਧਾਮ ਖੰਨਾ ਇੱਕ ਵਾਰ ਜ਼ਰੂਰ ਦਰਸ਼ਨ ਕਰਨ ਆਓ। ਜਿੰਨੇ ਵੀ ਸੰਗਤ, ਜਿੰਨੇ ਵੀ ਪ੍ਰੇਮੀ ਮੇਰੀ ਇਹ ਗੱਲ ਨੂੰ ਸੁਣ ਰਹੇ ਨੇ, ਆਪਣੇ ਮੂੰਹ ਮੰਗੇ ਮੁਰਾਦਾਂ ਪਾਓ। ਇੱਥੇ ਖਾਟੂ ਬਾਬਾ ਸ਼ਾਮ ਦੇ ਨਾਲ ਨਾਲ ਠਾਕੁਰ ਜੀ, ਰਾਧਾ ਰਾਣੀ, ਸਾਲਾਸਰ ਬਾਬਾ ਜੀ ਦਾ ਦਰਬਾਰ, ਭੋਲੇਨਾਥ ਦਾ ਦਰਬਾਰ ਬਹੁਤ ਹੀ ਅੱਛੇ ਢੰਗ ਨਾਲ ਬਣਾਇਆ ਗਿਆ ਹੈ, ਸਜਾਇਆ ਗਿਆ ਹੈ। ਉਹਨਾਂ ਦੀ ਪੂਜਾ ਅਰਚਨਾ, ਸੇਵਾ, ਜਿਸ ਤਰ੍ਹਾਂ ਦੀ ਵੀ ਜ਼ਰੂਰਤ ਹੁੰਦੀ ਹੈ, ਸੇਵਾ ਕੀਤੀ ਜਾਂਦੀ ਹੈ। ਬਹੁਤ ਹੀ ਸੁੰਦਰ ਦਰਬਾਰ ਹੈ, ਬਹੁਤ ਹੀ ਸੁੰਦਰ ਚੌਂਕੀ ਬਣੀ ਹੋਈ ਹੈ। ਜੈ ਸ਼੍ਰੀ ਸ਼ਾਮ ਜੀ, ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ।